ਦੁਕਾਨਦਾਰ ਪਾਸ ਜੇ ਕਦੀ ਕੋਈ ਇੱਕ ਪਾਸੇ ਰੱਬ ਖੜੋਤਾ ਹੋਵੇ ਤੇ ਦੂਜੇ ਪਾਸੇ ਗਾਹਕ, ਤਾਂ ਉਹ ਰੱਬ ਨੂੰ ਛੱਡ ਕੇ ਪਹਿਲਾਂ ਗਾਹਕ ਨਾਲ ਗੱਲ ਕਰੇਗਾ। ਵਪਾਰਕ ਨੁਕਤੇ ਨਾਲ ਸ਼ਾਇਦ ਹੋਣਾ ਵੀ ਇੱਦਾਂ ਹੀ ਚਾਹੀਦਾ ਹੈ, ਕਿਉਂਕਿ ਦੁਕਾਨਦਾਰ ਦਾ ਅਸਲੀ ਰੱਬ ਉਸਦਾ ਗਾਹਕ ਹੈ। ਪਰ ਉਸ ਦਿਨ ਅਨੋਖੀ ਗੱਲ ਵੇਖਣ ਵਿੱਚ ਆਈ। ਬਲਰਾਜ ਸ਼ਰਮਾ ਇੱਕ ਲੇਖਕ ਤੋਂ ਵੱਧ ਕੁਝ ਨਹੀਂ ਸੀ, ਫਿਰ ਵੀ ਸ਼ਹਿਰ ਦੇ ਸਭ ਤੋਂ ਵੱਡੇ ਪ੍ਰਕਾਸ਼ਕ ਦੀ ਸਾਰੀ ਤਵੱਜੋ ਉਸ ਵੱਲ ਸੀ। ਸੀਜ਼ਨ ਦਾ ਮੌਕਾ ਸੀ। ਕਿਤਾਬਾਂ ਦੇ ਗਾਹਕਾਂ ਨੇ ਕਾਵਾਂ ਰੌਲੀ ਪਾਈ ਹੋਈ ਸੀ, ਪਰ ਮਜਾਲ ਜੋ ਖੰਨਾ ਜੀ ਨੂੰ ਇਸ ਦੀ ਜ਼ਰਾ ਵੀ ਪਰਵਾਹ ਹੋਵੇ। ਅਖੀਰ ਜਦ ਖੰਨਾ ਜੀ ਨੇ ਵੇਖਿਆ ਕਿ ਦੁਕਾਨ 'ਤੇ ਬੈਠ ਕੇ ਸ਼ਰਮਾ ਜੀ ਨਾਲ ਗੱਲਾਂ ਕਰਨ ਦੀ ਸਹੂਲਤ ਨਹੀਂ ਮਿਲ ਸਕਦੀ, ਤਾਂ ਉਹ ਗਾਹਕਾਂ ਨੂੰ ਮੁਨੀਮ ਦੇ ਰਹਿਮ 'ਤੇ ਛੱਡ ਕੇ ਗੱਦੀ ਤੋਂ ਉੱਠ ਖੜੋਤੇ ਤੇ ਸ਼ਰਮਾ ਜੀ ਨੂੰ ਬਾਹੋਂ ਫੜੀ ਦੁਕਾਨ ਤੋਂ ਹੇਠਾਂ ਉਤਰ ਗਏ। ਲਕਸ਼ਮੀ ਤੇ ਕਿਰਪਾ ਪਾਤਰ ਨੂੰ ਸਰਸਵਤੀ ਦੇ ਪੁਜਾਰੀ ਨਾਲ ਤੁਰੇ ਜਾਂਦਿਆਂ ਵੇਖ ਕੇ ਬਾਜ਼ਾਰ ਵਾਲਿਆਂ ਨੇ ਹੈਰਾਨੀ ਪ੍ਰਗਟ ਕੀਤੀ। ਗੱਲ ਇਹ ਹੈ ਸ਼ਰਮਾ ਜੀ, ਖੰਨਾ ਜੀ ਨੇ ਇੱਕ ਮੋੜ ਕੋਲ ਰੁਕ ਕੇ ਕਿਹਾ, ਮੈਨੂੰ ਪਤਾ ਲੱਗਿਆ ਤੁਸੀਂ ਅੱਜ-ਕੱਲ੍ਹ ਪੈਸੇ ਟਕੇ ਵੱਲੋਂ ਕਾਫੀ ਔਖੇ ਰਹਿੰਦੇ ਹੋ। ਇਸ ਕਰਕੇ ਮੈਂ ਤੁਹਾਨੂੰ ਸੱਦ ਘੱਲਿਆ ਸੀ। ਕੀਤਾ ਕੀ ਜਾਵੇ, ਸਮਾਂ ਹੀ ਬੜਾ ਨਾਜ਼ੁਕ ਆ ਗਿਆ ਹੈ। ਰੋਟੀ ਦਾ ਸਵਾਲ ਅੱਜ ਹਰ ਕਿਸੇ ਲਈ ਜ਼ਿੰਦਗੀ ਮੌਤ ਦਾ ਸਵਾਲ ਬਣਿਆ ਹੋਇਆ ਹੈ। ਸ਼ਰਮਾ ਜੀ ਦੀਆਂ ਨਿਰਾਸ਼ ਅੱਖਾਂ ਵਿੱਚ ਆਸ਼ਾ ਦੀ ਹੀ ਨਹੀਂ, ਜ਼ਿੰਦਗੀ ਦੀ ਚਮਕ ਆ ਗਈ। ਪਰ ਗੱਲ ਦਾ ਪੂਰੀ ਤਰ੍ਹਾਂ ਮਤਲਬ ਨਾ ਸਮਝ ਕੇ ਉਸਨੇ ਖੰਨਾ ਜੀ ਦੇ ਚਿਹਰੇ ਵੱਲ ਤੱਕਦਿਆਂ ਕਿਹਾ, ਕੀ ਪੁੱਛਦੇ ਹੋ ਖੰਨਾ ਜੀ, ਬਸ ਢਕੀ ਰਿੱਝੇ ਤੇ ਕੋਈ ਨਾ ਬੁੱਝੇ। ਸੱਚੀ ਗੱਲ ਤੁਹਾਨੂੰ ਦੱਸਾਂ, ਲੋਕੀ ਜਿਸ ਚੀਜ਼ ਨੂੰ ਹੁਨਰ ਹੁਨਰ ਤੇ ਕਲਾ ਕਲਾ ਕਹਿ ਕੇ ਕੂਕਦੇ ਰਹਿੰਦੇ ਨੇ, ਦਿਲ ਕਰਦਾ ਇਸ ਹੁਨਰ ਦੀ ਰੋਜ਼ ਸਵੇਰੇ ਉੱਠ ਕੇ ਛਿੱਤਰ ਨਾਲ ਪੂਜਾ ਕਰਿਆ ਕਰਾਂ। ਤੁਸੀਂ ਸੋਚੋ ਜਰਾ, ਦਿਹਾੜੀਦਾਰ ਮਜ਼ਦੂਰ ਵੀ ਦੋ ਵੇਲੇ ਬੇਹੀ ਸੱਜਰੀ ਖਾ ਲੈਂਦੇ ਨੇ, ਪਰ ਇੱਕ ਸਾਡੇ ਵਰਗੇ ਬਦਨਸੀਬ ਨੇ ਕਿ ਇੰਨੀਆਂ ਪੜ੍ਹਾਈਆਂ ਕਰਨ ਤੋਂ ਬਾਅਦ ਹੱਥ ਅੱਗੇ ਤੇ ਪਿੱਛੇ। ਘਰ ਦੀ ਤੁਹਾਨੂੰ ਕੀ ਹਾਲਤ ਦੱਸਾਂ, ਸੁਣੋ ਤੇ ਤੁਹਾਡੇ ਪੈਰਾਂ ਹੇਠੋਂ ਧਰਤੀ ਖਿਸਕ ਜਾਵੇ। ਤੇ ਬੋਲਦਿਆਂ ਬੋਲਦਿਆਂ ਉਸ ਦੀਆਂ ਅੱਖਾਂ ਵਿੱਚੋਂ ਜਿਹੜੇ ਪਾਣੀ ਦੇ ਦੋ ਕਤਰੇ ਡਿੱਗੇ, ਉਹਨਾਂ ਦੇ ਬਿਨ ਬੋਲਿਆਂ ਹੀ ਘਰ ਦੀ ਹਾਲਤ ਦੱਸੀ ਗਈ। ਅਫਸੋਸੀ ਹੋਈ ਆਵਾਜ਼ ਵਿੱਚ ਖੰਨਾ ਜੀ ਬੋਲੇ, ਪਰਮਾਤਮਾ ਮਿਹਰ ਕਰੇਗਾ ਮੇਰੇ ਦੋਸਤ, ਤੁਹਾਡੇ ਵਰਗੇ ਨੌਜਵਾਨਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਕੱਲ੍ਹ ਕਿਸੇ ਪਾਸੋਂ ਸੁਣੀ ਸੀ ਤੁਹਾਡੀ ਘਰੋਗੀ ਹਾਲਤ। ਸੱਚ ਜਾਣਨਾ ਗੈਰਤ ਵਿੱਚ ਡੁੱਬਿਆ ਹੋਇਆ ਸਾਂ ਉਸੇ ਵੇਲੇ ਦਾ। ਸਾਡੇ ਕਲਾਕਾਰਾਂ ਦੀ ਜੇ ਇਹ ਹਾਲਤ ਹੋਵੇ ਤਾਂ ਲੱਖ ਲਾਹਨਤ ਹੈ ਸਾਡੇ ਨਾਂ ਨੂੰ। ਮੈਨੂੰ ਦੱਸੋ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ? ਸ਼ੁਕਰਗੁਜ਼ਾਰੀ ਦੇ ਨਿੱਘੇ ਬੋਝ ਨਾਲ ਸ਼ਰਮਾ ਲੱਦਿਆ ਗਿਆ। ਅੱਖਾਂ ਦੇ ਅੱਥਰੂ ਉਸਦੇ ਗਲੇ ਵਿੱਚ ਜਾ ਇਕੱਠੇ ਹੋਏ। ਲਰਜ਼ਦੀ ਆਵਾਜ਼ ਵਿੱਚ ਬੋਲਿਆ, ਤੁਹਾਡੀ ਬੜੀ ਮਿਹਰਬਾਨੀ। ਅਸਲ ਵਿੱਚ ਖੰਨਾ ਜੀ, ਮੈਂ ਹੁਣ ਇਸ ਹੁਨਰ ਜਾਂ ਕਲਾ ਨਾਉਂ ਦੀ ਜ਼ਹਿਮਤ ਤੋਂ ਪਿੱਛਾ ਛੁਡਾਉਣਾ ਚਾਹੁੰਦਾ ਹਾਂ। ਟ੍ਰਿਬਿਊਨ ਵਿੱਚ ਪੜ੍ਹਿਆ ਸੀ ਕਿ ਦਿੱਲੀ ਵਿੱਚ ਇੱਕ ਫਰਮ ਨੂੰ ਬੀਏ ਪਾਸ ਕਲਰਕ ਦੀ ਲੋੜ ਹੈ। ਮੈਂ ਅਪਲਾਈ ਕਰ ਦਿੱਤਾ।
ਇੰਟਰਵਿਊ ਵਾਸਤੇ ਪਰਸੋਂ ਜਾਣਾ ਹੈ। ਤਨਖਾਹ ਭਾਵੇਂ ਸੱਠ ਰੁਪਏ ਹੈ, ਪਰ ਚਲੋ ਬਾਲ ਬੱਚਾ ਭੁੱਖਾ ਮਰਨ ਤੋਂ ਤਾਂ ਬਚੇਗਾ। ਸੋ ਜੇ ਤੁਸੀਂ ਕਿਰਪਾ ਕਰਕੇ ਕਿਰਾਏ ਭਾੜੇ ਲਈ ਥੋੜ੍ਹੀ ਜਿੰਨੀ ਰਕਮ ਤੇ। ਬੋਲਦਾ ਉਹ ਰੁਕ ਗਿਆ, ਸ਼ਾਇਦ ਅਣਖ ਨੇ ਉਸ ਦਾ ਗਲਾ ਦਬਾ ਲਿਆ। ਕੋਈ ਗੱਲ ਨਹੀਂ, ਖੰਨਾ ਜੀ ਜਾਕਟ ਦੀ ਜੇਬ ਟਟੋਲਦੇ ਹੋਏ ਬੋਲੇ, ਪਰ ਮੈਂ ਤੁਹਾਨੂੰ ਕਿਵੇਂ ਸਲਾਹ ਦੇ ਸਕਦਾ ਹਾਂ ਕਿ ਤੁਹਾਡੇ ਵਰਗਾ ਕਲਾਕਾਰ ਇੱਕ ਸਧਾਰਨ ਕਲਰਕ ਬਣ ਕੇ ਰਹਿ ਜਾਵੇ। ਆਪਣੀ ਹਾਲਤ ਤੋਂ ਹੁੱਸੜ ਕੇ ਉਸਨੇ ਜਵਾਬ ਦਿੱਤਾ, ਸ਼ੁਕਰ ਹੈ ਖੰਨਾ ਜੀ, ਕਲਰਕ ਬਣ ਰਿਹਾ ਹਾਂ। ਮੈਂ ਤੇ ਭਿੱਖਿਆ ਮੰਗਣ ਨੂੰ, ਚੋਰੀ ਕਰਨ ਨੂੰ, ਸਭ ਕਾਸੇ ਨੂੰ ਇਸ ਨਾਮੁਰਾਦ ਕਲਾਕਾਰੀ ਉੱਤੇ ਹੀ ਤਰਜੀਹ ਦਿਆਂਗਾ। ਸੌ ਦਾ ਇੱਕ ਹਰਾ ਜਿਹਾ ਨੋਟ ਕੱਢ ਕੇ ਉਸ ਵੱਲ ਵਧਾਉਂਦੇ ਹੋਏ ਖੰਨਾ ਜੀ ਬੋਲੇ, ਨਹੀਂ, ਤੁਸੀਂ ਭੁੱਲਦੇ ਹੋ ਸ਼ਰਮਾ ਜੀ, ਮੁਆਫ਼ ਕਰਨਾ, ਤੁਸੀਂ ਆਪਣੀ ਕਲਾ ਦੀ ਕੀਮਤ ਨੂੰ ਪਹਿਚਾਣ ਨਹੀਂ ਸਕੇ। ਇੱਕਦਮ ਸੌ ਦਾ ਨੋਟ, ਨਾ ਦਸ ਨਾ ਵੀਹ, ਪੂਰੇ ਸੌ ਰੁਪਏ, ਜਿਵੇਂ ਸੁਪਨਾ ਆ ਰਿਹਾ ਹੋਵੇ। ਉਹ ਇੱਕ ਵਾਰੀ ਉਸ ਦਾਤੇ ਵੱਲ ਤੱਕਿਆ। ਉਸ ਦੇ ਚਿਹਰੇ ਉੱਤੇ ਉਦਾਰਤਾ ਦੇ ਭਾਵ ਸਾਫ਼ ਝਲਕ ਰਹੇ ਸਨ, ਪਰ ਫਿਰ ਵੀ ਉਹ ਹੱਥ ਵਟਾ ਕੇ ਨੋਟ ਨੋਟ ਫੜਨ ਦੀ ਜੁਰਅਤ ਨਾ ਕਰ ਸਕਿਆ। ਉਸ ਦੇ ਭਾਵ ਨੂੰ ਸਮਝ ਕੇ ਖੰਨਾ ਜੀ ਬੋਲੇ, ਫੜੋ ਮੇਰੇ ਦੋਸਤ, ਤੁਹਾਡੀ ਕਲਾ ਦੇ ਸਾਹਮਣੇ ਇਹ ਤੁੱਛ ਜਿਹਾ ਕਾਗਜ਼ ਦਾ ਫੜਕਾ ਕੀ ਵੁੱਕਤ ਰੱਖਦਾ ਹੈ। ਮੈਂ ਖੁਸ਼ ਹੋਵਾਂਗਾ ਜੇ ਤੁਹਾਡੀ ਕੋਈ ਨਿੱਘਰ ਸੇਵਾ ਕਰ ਸਕਿਆ। ਮੈਂ ਜਾਣਦਾ ਹਾਂ ਕਿ ਸ਼ਾਇਰਾਨਾ ਅਣਖ ਇਸ ਵੇਲੇ ਤੁਹਾਡੇ ਰਸਤੇ ਵਿੱਚ ਆ ਖੜ੍ਹੀ ਹੋਈ ਹੈ, ਪਰ ਇਹ ਮੈਂ ਦਾਨ ਨਹੀਂ ਦੇ ਰਿਹਾ, ਤੁਸੀਂ ਜਦੋਂ ਤੁਹਾਡੇ ਪਾਸ ਹੋਣਗੇ ਮੋੜ ਦੇਣੇ। ਉੱਚੀ ਸਾਰੀ ਸਾਹ ਖਿੱਚ ਕੇ ਸ਼ਰਮਾ ਬੋਲਿਆ, ਕਾਸ਼ ਮੈਂ ਮੋੜਨ ਜੋਗਾ ਹੁੰਦਾ। ਤਾਂ ਕੋਈ ਹਰਜ ਨਹੀਂ, ਇਸ ਨੂੰ ਆਪਣੇ ਭਰਾ ਦੀ ਤੁੱਛ ਜਿਹੀ ਸੇਵਾ ਸਮਝ ਲੈਣਾ। ਨਹੀਂ ਖੰਨਾ ਜੀ, ਖਿਮਾ ਕਰਨਾ, ਇਸ ਨਾਲ ਮੇਰੀ ਆਤਮਾ ਉੱਤੇ ਬਹੁਤ ਭਾਰੀ ਬੋਝ ਲੱਦਿਆ ਜਾਏਗਾ। ਅਲਬੱਤਾ ਜੇ ਤੁਸੀਂ ਮੇਰੀ ਮਦਦ ਕਰਨਾ ਚਾਹੁੰਦੇ ਹੋ ਤਾਂ ਇਉਂ ਕਰੋ, ਮੇਰੀ ਕੋਈ ਇੱਕ ਕਿਤਾਬ ਛਾਪ ਲਓ ਤੇ ਇਹ ਰਕਮ ਰਾਇਲਟੀ ਵਿੱਚੋਂ ਪੇਸ਼ਗੀ ਦੇ ਤੌਰ ਤੇ ਮੈਨੂੰ ਦੇ ਦਿਓ। ਚਲੋ, ਜੇ ਤੁਸੀਂ ਇੱਦਾਂ ਹੀ ਖੁਸ਼ ਹੋ ਤਾਂ ਇਵੇਂ ਹੀ ਸਹੀ। ਦੱਸੋ ਕਿਹੜੀ ਕਿਤਾਬ ਛਾਪਾਂ? ਕਿਤਾਬਾਂ ਮੇਰੀਆਂ ਛਪੀਆਂ ਹੋਈਆਂ ਚਾਰ ਪੰਜ ਨੇ, ਉਹਨਾਂ ਚੋਂ ਜਿਹੜੀ ਜੀਅ ਕਰੇ ਛਾਪ ਲਓ ਤੇ ਜੇ ਕੋਈ ਨਵੀਂ ਛਾਪਣੀ ਚਾਹੋ ਤਾਂ ਕਾਫੀ ਮੈਟਰ ਮੇਰੇ ਕੋਲ ਤਿਆਰ। ਗੱਲ ਟੋਕ ਕੇ ਖੰਨਾ ਜੀ ਬੋਲੇ, ਐਡੀ ਕਿਹੜੀ ਲਾਚਾਰੀ ਹੈ, ਮੈਂ ਤੇ ਸਿਰਫ ਤੁਹਾਡੀ ਆਤਮਾ ਦਾ ਬੋਝ ਹਲਕਾ ਕਰਨ ਲਈ ਕਹਿੰਦਾ ਹਾਂ। ਅੱਛਾ ਹਾਂ, ਫਿਰ ਮੈਂ ਕੀ ਹੈ ਨਾ ਤੁਹਾਡੀ ਉਸ ਕਿਤਾਬ ਦਾ ਨਾਂ? ਜਾਗਰਿਤ। ਚਲੋ ਉਸੇ ਨੂੰ ਛਾਪ ਲਵਾਂਗਾ, ਪੰਜ ਕੁ ਸੌ। ਉਹ ਤੇ ਖੰਨਾ ਜੀ ਬੜੀ ਪੁਰਾਣੀ ਕਿਤਾਬ ਹੈ, ਮੈਨੂੰ ਡਰ ਹੈ ਉਹ ਤੁਹਾਥੋਂ ਵਿਕਣੀ ਨਹੀਂ। ਉਸ ਕਮਬਖ਼ਤ ਐਡੀਸ਼ਨ ਨੂੰ ਛਪਿਆਂ ਅੱਠ ਵਰ੍ਹੇ ਹੋ ਗਏ ਨੇ, ਹਜੇ ਵੀ ਸਿਉਂਕ ਦੀਆਂ ਖਾਧੀਆਂ ਹੋਈਆਂ ਕਾਪੀਆਂ ਘਰ ਦੀ ਕਿਸੇ ਨੁੱਕਰੇ ਪਈਆਂ ਰੁਲਦੀਆਂ ਨੇ। ਪਰ ਸ਼ਰਮਾ ਜੀ, ਜੇ ਮੈਂ ਇਹੋ ਜਿਹੀ ਕਿਤਾਬ ਨੂੰ ਮਕਬੂਲ ਨਾ ਬਣਵਾਇਆ ਤਾਂ ਮੈਂ ਤੁਹਾਡਾ ਸਵਾਰਿਆ ਕੀ? ਮੈਨੂੰ ਤੁਸੀਂ ਉਹੀ ਛਾਪਣ ਦਿਓ। ਤਾਂ ਇਸ ਦਾ ਇਹ ਮਤਲਬ ਹੋਇਆ ਕਿ ਤੁਸੀਂ ਮੇਰੇ ਉੱਤੇ ਡਬਲ ਅਹਿਸਾਨ ਕਰ ਰਹੇ ਹੋ। ਪਰਮਾਤਮਾ ਦਾ ਨਾਂ ਲਓ ਜੀ, ਦੀਵੇ ਨਾਲ ਦੀਵਾ ਜਗਦਾ ਹੁੰਦਾ ਹੈ, ਆਪਣੇ ਆਪ ਵਿੱਚ ਕਦੇ ਕੋਈ ਪੂਰਨ ਨਹੀਂ ਹੁੰਦਾ।
ਨੋਟ ਉਸਨੇ ਫੜ ਲਿਆ। ਉਸ ਦਾ ਰੋਮ-ਰੋਮ ਆਪਣੇ ਦਾਤਾ ਨੂੰ ਅਸੀਸਾਂ ਦੇ ਰਿਹਾ ਸੀ। ਹੱਛਾ, ਮੈਨੂੰ ਆਗਿਆ ਹੈ, ਕਹਿ ਕੇ ਖੰਨਾ ਜੀ ਬੜੇ ਪਿਆਰ ਨਾਲ ਹੱਥ ਮਿਲਾਇਆ। ਸ਼ਰਮਾ ਹਜੇ ਦਸਾਂ ਕੁ ਕਦਮਾਂ ਤੇ ਪਹੁੰਚਾ ਸੀ ਕਿ ਪਿੱਛੋਂ ਆਵਾਜ਼ ਆਈ, ਇੱਕ ਮਿੰਟ ਸ਼ਰਮਾ ਜੀ, ਤੇ ਉਹ ਮੁੜ ਆਇਆ। ਖੰਨਾ ਜੀ ਬੋਲੇ, ਜੇ ਵਿਹਲ ਹੋਵੇ ਤਾਂ ਜਰਾ ਐਗਰੀਮੈਂਟ ਫਾਰਮ ਉੱਤੇ ਦਸਤਖਤ ਕਰ ਜਾਣਾ। ਭਾਵੇਂ ਮੈਨੂੰ ਇਸ ਚੀਜ਼ ਦੀ ਲੋੜ ਤਾਂ ਕੋਈ ਨਹੀਂ, ਪਰ ਫਿਰ ਵੀ ਬਿਜ਼ਨਸ ਪੁਆਇੰਟ ਆਫ ਵਿਊ ਨਾਲ। ਬੇਸ਼ੱਕ, ਸ਼ਰਮਾ ਵਿੱਚੋਂ ਹੀ ਬੋਲ ਪਿਆ, ਮੈਂ ਖੁਦ ਇਸ ਗੱਲ ਦਾ ਹਾਮੀ ਹਾਂ। ਚਲੋ ਫਿਰ ਹੁਣੇ ਇਸ ਕੰਮ ਨੂੰ ਮੁਕਾਂਦੇ ਚੱਲੀਏ, ਸ਼ਾਮ ਦੀ ਗੱਡੀ ਸ਼ਾਇਦ ਮੈਂ ਦਿੱਲੀ ਚਲਾ ਜਾਵਾਂ। ਤੇ ਉਸਨੇ ਦੁਕਾਨ ਤੇ ਜਾ ਕੇ ਐਗਰੀਮੈਂਟ ਫਾਰਮ ਉੱਤੇ ਦਸਤਖਤ ਕਰ ਦਿੱਤਾ, ਬਿਨਾਂ ਜਾਣਨ ਦੀ ਕੋਸ਼ਿਸ਼ ਕੀਤਿਆਂ ਕਿ ਉਸ ਦੀਆਂ ਸ਼ਰਤਾਂ ਕੀ ਸਨ। ਸ਼ਰਮਾ ਜੀ ਦੇ ਚਲੇ ਜਾਣ ਪਿੱਛੋਂ ਖੰਨਾ ਦੀਆਂ ਮੁੱਛਾਂ 'ਚੋਂ ਇੱਕ ਭੇਤ ਭਰੀ ਮੁਸਕਰਾਹਟ ਉੱਠੀ, ਜਿਸ ਨੂੰ ਮੁਨੀਮ ਨੇ ਅੱਖਾਂ ਹੀ ਅੱਖਾਂ ਵਿੱਚ ਭਾਂਪ ਲਿਆ ਤੇ ਪੁੱਛਣ ਲੱਗਾ, ਸੁਣਾਓ, ਆ ਗਿਆ ਕਾਬੂ? ਖੰਨਾ ਜੀ ਆਪਣੀ ਖੁਸ਼ੀ ਨੂੰ ਲੁਕਾਉਂਦੇ ਹੋਏ ਬੋਲੇ, ਕਾਬੂ ਛੱਡ ਕੇ ਐਸਾ ਫਾਹਿਆ ਏ ਕਿ ਬਸ ਹਿੱਲਣ ਜੋਗਾ ਨਹੀਂ ਛੱਡਿਆ। ਕਿੰਨੇ ਉੱਤੇ ਫੈਸਲਾ ਹੋਇਆ? ਫੈਸਲਾ ਬੜਾ ਸਸਤਾ, ਕੁੱਲ ਇੱਕ ਸੌ ਤੋਂ। ਇੱਕ ਸੌ ਤੋਂ? ਹਮੇਸ਼ਾ ਵਾਸਤੇ ਇੱਕੋ ਐਡੀਸ਼ਨ ਲਈ? ਉੱਲੂ ਨਾ ਹੋਵੇ ਤੇ ਐਡੀਆਂ ਕੱਚੀਆਂ ਗੋਲੀਆਂ ਗੋਲੀਆਂ ਨਹੀਂ ਖੇਡਿਆ ਹੋਇਆ ਮੈਂ ਕਿ ਇੱਕ ਐਡੀਸ਼ਨ ਲਈ ਸੌ ਰੁਪਏ ਦੇ ਦਿੰਦਾ। ਤਾਂ ਤੇ ਭਾਈਆ ਜੀ ਮਾਰ ਲਿਆ ਮੂਜੀ, ਕੋਰਸ ਵਿੱਚ ਲੱਗੀ ਹੋਈ ਕਿਤਾਬ ਤਾਂ ਦੋ ਹਜ਼ਾਰ ਲੈ ਕੇ ਵੀ ਕੋਈ ਨਹੀਂ ਦਿੰਦਾ। ਰੱਬ ਦਾਤਾ ਹੀ ਬਈ ਸਭ ਦਾ, ਸਾਨੂੰ ਵੀ ਤਾਂ ਇਸ ਮੰਦਵਾੜੇ ਵਿੱਚ ਬੋਹੜਨਾ ਹੀ ਸੀ ਨਾ ਕਦੀ ਨਾ ਕਦੀ। ਅੱਛਾ ਭਾਈਆ ਜੀ, ਕਿੰਨੇ ਸਾਲਾਂ ਲਈ ਕੋਰਸ ਲੱਗੀ ਏ? ਘੱਟੋ ਘੱਟ ਤਿੰਨ ਸਾਲ ਤਾਂ ਰਹੇਗੀ। ਤਾਂ ਤੇ ਭਾਈਆ ਜੀ ਦੇ ਜਾਏਗੀ ਸਾਨੂੰ ਦਸ ਕੁ ਹਜ਼ਾਰ। ਚੁੱਪ ਕਰ, ਚੁੱਪ ਕਰ, ਬਕੀਦਾ ਨਹੀਂ ਐਵੇਂ, ਦਿਲ ਵਿੱਚ ਰੱਖੀਦੀਆਂ ਨੇ ਇਹੋ ਜਿਹੀਆਂ ਗੱਲਾਂ। ਅੱਛਾ, ਮੈਂ ਕਿਹਾ ਜਾਗਰਤ ਦੀ ਕੋਈ ਕਾਪੀ ਹੈ ਕਿ ਨਹੀਂ ਆਪਣੇ ਕੋਲ? ਸਾਡੇ ਕੋਲ ਤੇ ਕੋਈ ਨਹੀਂ। ਤਾਂ ਬਾਜ਼ਾਰੋਂ ਜਾ ਕੇ ਫੜ ਲਿਆ ਕਿਤੋਂ ਇੱਕ ਕਾਪੀ, ਤਾਂ ਜੋ ਭਲਕੇ ਸ਼ੁਰੂ ਕਰਵਾ ਦਈਏ ਪੰਜ ਕੁ ਹਜ਼ਾਰ। ਬਾਜ਼ਾਰੋਂ ਵੀ ਕਿਤੋਂ ਨਹੀਂ ਮਿਲਣੀ ਭਾਈਆ ਜੀ, ਇਹੋ ਜਿਹਾ ਠੋਸ ਮਾਲ ਦੁਕਾਨਦਾਰ ਥੋੜ੍ਹੇ ਹੀ ਰੱਖਦੇ ਨੇ। ਸੱਚ ਆ ਗਿਆ ਚੇਤਾ, ਮੇਰੇ ਗੁਆਂਢ ਇੱਕ ਮੁੰਡੇ ਕੋਲ ਹੈ। ਚੰਗਾ ਤਾਂ ਜਾ ਹੁਣੇ ਲੈ ਆ ਜਾ ਕੇ, ਜਾ ਪਰ ਦੌੜ ਕੇ ਆਈਂ, ਮੇਰੀ ਸਲਾਹ ਏ ਅੱਜੋਂ ਹੀ ਕਿਉਂ ਨਾ ਸ਼ੁਰੂ ਕਰਵਾ ਦਈਏ। ਚੰਗਾ, ਮੈਂ ਹੁਣੇ ਲੈ ਕੇ ਆਇਆ, ਕਹਿ ਕੇ ਮੁਨੀਮ ਨੇ ਜੁੱਤੀ ਪਾਈ ਤੇ ਰਵਾਂ ਰਵੀਂ ਦੁਕਾਨ ਤੋਂ ਹੇਠਾਂ ਉਤਰ ਗਿਆ। ਖੰਨਾ ਜੀ ਦੀ ਖੁਸ਼ੀ ਦਾ ਅੱਜ ਕੋਈ ਪਾਰਾਵਾਰ ਨਹੀਂ ਸੀ। ਉਹਨਾਂ ਨੇ ਹਰੇ ਨੋਟ ਦੀ ਇੱਕੋ ਗੋਲੀ ਨਾਲ ਦਸ ਹਜ਼ਾਰੀ ਸ਼ਿਕਾਰ ਮਾਰ ਲਿਆ ਸੀ। ਇਸ ਵੇਲੇ ਉਹ ਦਿਲ ਹੀ ਦਿਲ ਵਿੱਚ ਹਿਸਾਬ ਲਾ ਰਹੇ ਸਨ ਕਿ ਕਿਤਾਬ ਉੱਤੇ ਕਿੰਨਾ ਖਰਚ ਆਵੇਗਾ ਤੇ ਕੁੱਲ ਕਿੰਨੀ ਰਕਮ ਵਿੱਚੋਂ ਉਹਨਾਂ ਨੂੰ ਬਚੇਗੀ। ਫਿਰ ਕਾਗਜ਼ ਦੀ ਇੱਕ ਸਲਿੱਪ ਉੱਤੇ ਪੈਨਸਲ ਨਾਲ ਹਿੰਦਸੇ ਲਿਖਣੇ ਸ਼ੁਰੂ ਕੀਤੇ। ਖਰਚ ਦਾ ਟੋਟਲ ਕਰਕੇ ਤੇ ਉਸ ਨਾਲ ਆਮਦਨ ਜੋੜ ਕੇ ਜਦ ਬਾਕੀ ਰਕਮ ਕੱਢੀ ਤਾਂ ਖੁਸ਼ੀ ਨਾਲ ਖੰਨਾ ਜੀ ਦੀ ਛਾਤੀ ਵਿੱਚ ਉਭਾਰ ਆ ਗਿਆ। ਉਹ ਆਪਣੇ ਭਾਗਾਂ ਨੂੰ ਸਲਾਹ ਰਹੇ ਸਨ, ਪਰ ਅਚਾਨਕ ਹੀ ਇੱਕ ਕੁਰੱਖਤ ਆਵਾਜ਼ ਖੰਨਾ ਜੀ ਨੇ ਉਹਨਾਂ ਦੀ ਖੁਸ਼ੀ ਕੁਝ ਕਿਰਕਿਰੀ ਕਰ ਦਿੱਤੀ। ਸਿਰ ਚੁੱਕ ਕੇ ਵੇਖਿਆ, ਸ਼ਰਮਾ ਜੀ ਖੜ੍ਹੇ ਸਨ, ਜਿਨ੍ਹਾਂ ਦੀਆਂ ਅੱਖਾਂ ਵਿੱਚ ਖੂਨ ਉਤਰ ਰਿਹਾ ਸੀ। ਕੀ ਗੱਲ ਹੈ ਸ਼ਰਮਾ ਜੀ? ਖਿਮਾ ਕਰਨਾ ਖੰਨਾ ਜੀ, ਮੈਨੂੰ ਇਹ ਸੌਦਾ ਨਹੀਂ ਮਨਜ਼ੂਰ। ਨਹੀਂ ਮਨਜ਼ੂਰ? ਕੀ ਮਤਲਬ?
ਮਤਲਬ ਤੁਸੀਂ ਵੀ ਸਮਝਦੇ ਹੋ ਤੇ ਮੈਂ ਵੀ। ਕਿਤਾਬ ਕੋਰਸ ਵਿੱਚ ਲੱਗ ਚੁੱਕੀ ਹੈ, ਇਹ ਵੇਖੋ ਯੂਨੀਵਰਸਿਟੀ ਦਾ ਐਲਾਨ। ਤੇ ਉਸਨੇ ਹੱਥ ਵਿੱਚ ਫੜਿਆ ਹੋਇਆ ਅਖਬਾਰ ਖੰਨਾ ਜੀ ਅੱਗੇ ਸੁੱਟ ਦਿੱਤਾ। ਬਿਨਾਂ ਅਖਬਾਰ ਵੱਲ ਤੱਕਿਆਂ ਉਹ ਬੋਲੇ, ਖੈਰ ਹੋਵੇਗਾ, ਈਸ਼ਵਰ ਹਰ ਕਿਸੇ ਨੂੰ ਨੇਕੀ ਦਾ ਬਦਲਾ ਦਿੰਦਾ ਹੈ। ਮੈਂ ਤੁਹਾਡੇ ਨਾਲ ਨੇਕੀ ਕੀਤੀ, ਔਖੇ ਵੇਲੇ ਤੁਹਾਡੀ ਬਾਂਹ ਫੜੀ, ਇਸ ਦਾ ਬਦਲਾ ਜੇ ਉਸਨੇ ਮੈਨੂੰ ਦਿੱਤਾ ਹੈ ਤਾਂ ਤੁਹਾਨੂੰ ਰੰਜ ਨਹੀਂ ਹੋਣਾ ਚਾਹੀਦਾ ਸ਼ਰਮਾ ਜੀ। ਬਿਲਕੁਲ ਗਲਤ ਹੈ ਖੰਨਾ ਜੀ, ਤੁਸੀਂ ਨੇਕੀ ਨਹੀਂ ਧੋਖਾ ਕੀਤਾ ਹੈ ਮੇਰੇ ਨਾਲ। ਮੈਂ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਐ ਲਓ ਫੜੋ ਆਪਣਾ ਨੋਟ ਤੇ ਐਗਰੀਮੈਂਟ ਮੇਰੇ ਹਵਾਲੇ ਕਰੋ। ਕੀ ਭੋਲੀਆਂ ਗੱਲਾਂ ਕਰਦੇ ਹੋ ਸ਼ਰਮਾ ਜੀ, ਤੁਸੀਂ ਸਿਆਣੇ ਬਿਆਣੇ ਹੋ ਕੇ। ਆਦਮੀ ਦੀ ਜ਼ੁਬਾਨ ਹੁੰਦੀ ਹੈ ਕਿ ਦੋ। ਇੱਥੇ ਜ਼ੁਬਾਨ ਨਾਲ ਲੋਕੀ ਧੀਆਂ ਦੇ ਦਿੰਦੇ ਨੇ। ਮੈਂ ਨਹੀਂ ਜਾਣਦਾ ਖੰਨਾ ਜੀ, ਬਸ ਮੈਂ ਹੁਣ ਜਾ ਕੇ ਪੁਲਿਸ ਵਿੱਚ ਰਿਪੋਰਟ ਕਰ ਦਿਆਂਗਾ। ਤੁਸੀਂ ਇੱਕ ਸ਼ਰੀਫ ਆਦਮੀ ਨਾਲ ਧੋਖਾ ਨਹੀਂ ਕਰ ਸਕਦੇ। ਐਤਕੀ ਖੰਨਾ ਜੀ ਵੀ ਤਲਖ ਹੋ ਪਏ, ਕਿਸ ਗੱਲ ਦਾ ਧੋਖਾ ਸ਼ਰਮਾ ਜੀ? ਮੈਂ ਤੁਹਾਨੂੰ ਭੰਗ ਪਿਆਈ ਸੀ ਕਿ ਧਤੂਰਾ? ਅਸਾਂ ਇੱਕ ਸੌਦਾ ਕੀਤਾ, ਤੁਸਾਂ ਆਪਣੀ ਕਿਤਾਬ ਦਾ ਇਜ਼ਵਾਨਾ ਲਿਆ ਤੇ ਐਗਰੀਮੈਂਟ ਲਿਖ ਦਿੱਤਾ। ਇਸ ਵਿੱਚ ਧੋਖੇ ਵਾਲੀ ਗੱਲ ਹੀ ਕਿਹੜੀ ਹੋਈ? ਰੌਲਾ ਸੁਣ ਕੇ ਬਾਜ਼ਾਰ ਦੇ ਲੋਕੀ ਇਕੱਠੇ ਹੋ ਗਏ ਤੇ ਲਗਭਗ ਸਾਰੇ ਹੀ ਤਰ੍ਹਾਂ-ਤਰ੍ਹਾਂ ਦੇ ਦਲੀਲਾਂ ਨਾਲ ਸ਼ਰਮਾ ਜੀ ਨੂੰ ਝੂਠਾ ਤੇ ਖੰਨਾ ਜੀ ਨੂੰ ਸੱਚਾ ਸਾਬਿਤ ਕਰਨ ਲੱਗੇ। ਸ਼ਰਮਾ ਜੀ ਨੇ ਚੁਫੇਰੇ ਇੱਕ ਨਿਰਾਸ਼ ਨਜ਼ਰ ਨਾਲ ਤੱਕਿਆ। ਸਾਰਾ ਵਾਯੂਮੰਡਲ ਜਿਵੇਂ ਉਸ ਨੂੰ ਸਮੁੱਚਾ ਨਿਗਲ ਜਾਣ ਲਈ ਮੰਡਲਾ ਰਿਹਾ ਸੀ। ਸਾਰੇ ਮਨੁੱਖੀ ਆਕਾਰ ਉਸ ਨੂੰ ਮੌਤ ਦੇ ਪਰਛਾਵੇਂ ਦਿਖਾਈ ਦੇ ਰਹੇ ਸਨ। ਉਸ ਦੀਆਂ ਅੱਖਾਂ ਵਿੱਚ ਅੱਥਰੂ ਜੰਮ ਗਏ ਤੇ ਗਲੇ ਵਿੱਚ ਆਵਾਜ਼ ਅਟਕ ਗਈ। ਝੱਟ ਕੁ ਉਹ ਬੌਂਦਲਿਆ ਜਿਹਾ ਖਲੋਤਾ ਰਿਹਾ ਤੇ ਫਿਰ ਬੋਲਿਆ, ਖੰਨਾ ਜੀ, ਇਹ ਮੇਰੀ ਸਾਰੀ ਉਮਰ ਦੀ ਕਮਾਈ ਸੀ। ਰੱਬ ਦੇ ਵਾਸਤੇ ਮੇਰੇ ਉੱਤੇ ਤਰਸ ਖਾਓ, ਮੇਰੇ ਬਾਲ ਬੱਚੇ ਦੇ ਮੂੰਹੋਂ ਗਰਾਈ ਨਾ ਖੋਵੋ। ਤੁਹਾਡੇ ਉੱਤੇ ਈਸ਼ਵਰ ਦੀ ਕਿਰਪਾ ਹੈ, ਪਰ ਮੇਰੇ ਲਈ ਤਾਂ ਜ਼ਿੰਦਗੀ ਵਿੱਚ ਇਹੋ ਜਿਹਾ ਮੌਕਾ ਭੁੱਲ ਕੇ ਆਇਆ ਹੈ। ਮੇਰੇ ਮੇਰੇ ਗਰੀਬ ਦੇ। ਬੋਲਦਾ ਬੋਲਦਾ ਉਹ ਰੁਕ ਗਿਆ। ਖੰਨਾ ਜੀ ਨੇ ਸਖਤੀ ਨਾਲ ਜਵਾਬ ਦਿੱਤਾ, ਸ਼ਰਮਾ ਜੀ, ਤੁਹਾਡੇ ਵਰਗੇ ਸ਼ਰੀਫ ਆਦਮੀ ਨੂੰ ਆਪਣੀ ਜ਼ੁਬਾਨ ਦਾ ਪਾਸ ਕਰਨਾ ਚਾਹੀਦਾ ਹੈ। ਪੈਸਾ ਸਹੁਰਾ ਵੀ ਕਿਸੇ ਦੀ ਵਿਰਾਸਤ ਹੈ। ਜੇ ਚਾਰ ਬੰਨੇ ਤੁਹਾਡਾ ਦਿਲ ਨਹੀਂ ਟਿਕਾਣੇ ਤਾਂ ਇਹ ਲਓ। ਤੇ ਖੰਨਾ ਜੀ ਨੇ ਉਹੋ ਜਿਹਾ ਇੱਕ ਹੋਰ ਨੋਟ ਕੱਢ ਕੇ ਉਸ ਦੇ ਅੱਗੇ ਸੁੱਟ ਦਿੱਤਾ, ਪਰ ਸ਼ਰਮਾ ਜੀ ਨੇ ਉਸ ਨੂੰ ਨਹੀਂ ਚੁੱਕਿਆ। ਸਗੋਂ ਉਹ ਪਹਿਲਾ ਨੋਟ ਜਿਹੜਾ ਉਸਨੇ ਹੱਥ ਵਿੱਚ ਫੜਿਆ ਹੋਇਆ ਸੀ, ਭੀੜੀਆਂ ਮੁੱਠਾਂ ਨਾਲ ਮਰੁੰਡਾ ਕਰਕੇ ਉਸਨੇ ਖੰਨਾ ਜੀ ਦੇ ਮੂੰਹ ਤੇ ਵਗਾ ਕੇ ਮਾਰਿਆ ਤੇ ਗੋਲੀ ਵਾਂਗ ਉੱਥੋਂ ਸ਼ੂਟ ਵੱਟ ਕੇ ਚਲਾ ਗਿਆ। ਵੇਖਣ ਵਾਲਾ ਸਾਰਾ ਹੀ ਮਜਮਾ ਉਸ ਦੀ ਮੂਰਖਤਾ ਉੱਤੇ ਹੱਸ ਰਿਹਾ ਸੀ ਤੇ ਖੰਨਾ ਜੀ ਦੀ ਉਦਾਰਤਾ ਨੂੰ ਸਲਾਹ ਰਿਹਾ ਸੀ। ਧੰਨਵਾਦ।